ਨਸ਼ੇ ਨੇ ਇੱਕ ਹੋਰ ਹੱਸਦਾ ਖੇਡਦਾ ਪਰਿਵਾਰ ਉਜਾੜ ਦਿੱਤਾ। ਇੱਕ ਘਰ ਦੇ ਵਿੱਚੋਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਸ ਪਰਿਵਾਰ ਦੇ ਵਿੱਚ ਕੱਲਾ ਕੱਲਾ ਜੋ ਕਮਾਉਣ ਵਾਲਾ ਸੀ ਉਸ ਦੀ ਮੌਤ ਹੋ ਗਈ ਹੈ ਨਸ਼ਿਆਂ ਕਰਕੇ। ਹਾਲਾਂਕਿ ਜਾਣਕਾਰੀ ਸਾਹਮਣੇ ਇਹ ਆ ਰਹੀ ਹੈ ਕਿ ਨੌਜਵਾਨ ਨੇ ਚਾਰ ਤੋਂ ਪੰਜ ਦਿਨ ਪਹਿਲਾਂ ਹੀ ਨਸ਼ਾ ਛੱਡਿਆ ਸੀ। ਡਾਕਟਰਾਂ ਦੇ ਵੱਲੋਂ ਸਾਫ਼-ਸਾਫ਼ ਹਦਾਇਤਾਂ ਦਿੱਤੀਆਂ ਸੀ ਕਿ ਇਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਕੁਝ ਵੀ ਹੋ ਜਾਵੇ ਨਸ਼ਾ ਨਹੀਂ ਦੇਣਾ, ਪਰ ਇਸ ਦੇ ਵੱਲੋਂ ਨਸ਼ੇ ਦੀ ਮੰਗ ਕੀਤੀ ਜਾ ਰਹੀ ਸੀ। ਜਦੋਂ ਇਸ ਨੂੰ ਨਸ਼ਾ ਨਹੀਂ ਦਿੱਤਾ ਗਿਆ, ਇਸ ਦੀ ਤਬੀਅਤ ਵਿਗੜਨ ਲੱਗੀ ਤੇ ਇਸ ਨੂੰ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਲਿਜਾਇਆ ਜਾ ਰਿਹਾ ਸੀ, ਪਰ ਰਾਹ ਦੇ ਵਿੱਚ ਹੀ ਇਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਬਾਈ ਸਾਲ ਦਾ ਨੌਜਵਾਨ ਸੀਗਾ, ਪਿੱਛੇ ਇਸ ਦੇ ਦੋ ਬੱਚੇ ਵੀ ਹੈਗੇ, ਇੱਕ ਕੁੜੀ ਤੇ ਇੱਕ ਪੁੱਤ ਹੈਗਾ, ਜਿਨ੍ਹਾਂ ਦਾ ਹਾਲ ਹੁਣ ਕੀ ਹੋਵੇਗਾ ਇਹ ਸ਼ਾਇਦ ਤੁਸੀਂ ਵੀ ਅੰਦੇਸ਼ਾ ਲਗਾ ਸਕਦੇ ਹੋ। ਹਾਲਾਂਕਿ ਜੇਕਰ ਪਿੰਡ ਵਾਸੀਆਂ ਦੀ ਤੇ ਮ੍ਰਿਤਕ ਦੀ ਪਤਨੀ ਦੀ ਗੱਲ ਕੀਤੀ ਜਾਵੇ, ਚਾਚੇ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦੇ ਬਿਆਨ ਵੀ ਸਾਹਮਣੇ ਆਏ ਨੇ। ਉਹਨਾਂ ਦੇ ਵੱਲੋਂ ਸਾਫ਼-ਸਾਫ਼ ਇਹ ਜ਼ਿਕਰ ਕੀਤਾ ਗਿਆ ਕਿ ਸਾਡੇ ਪਿੰਡ ਯਾਨੀ ਜੋਧਪੁਰ ਦੇ ਵਿੱਚ ਤਾਂ ਰਾਸ਼ਨ ਭਾਵੇਂ ਮਿਲੇ ਨਾ ਮਿਲੇ, ਪਰ ਨਸ਼ਾ ਹਰ ਇੱਕ ਘਰ ਦੇ ਵਿੱਚ ਮਿਲ ਹੀ ਜਾਂਦਾ ਹੈ। ਲੱਖ ਕੋਸ਼ਿਸ਼ਾਂ ਕੀਤੀਆਂ ਗਈਆਂ, ਪੰਚਾਇਤ ਤੱਕ ਸ਼ਿਕਾਇਤ ਪਹੁੰਚਾਈ ਗਈ, ਪਰ ਪੰਚਾਇਤ ਦੇ ਵੱਲੋਂ ਵੀ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਨਸ਼ਾ ਜੋ ਹੈ ਲਗਾਤਾਰ ਹੀ ਵਿਕਦਾ ਜਾ ਰਿਹਾ। ਤਾਂ ਜੋ ਇਸ ਦੇ ਵਿੱਚ ਖਬਰ ਜੋ ਸਾਹਮਣੇ ਆਈ ਹੈ ਨੌਜਵਾਨ ਦੀ ਮੌਤ ਦੀ, ਤਾਂ ਜਾਣਕਾਰੀ ਇਸ ਦੇ ਵਿੱਚ ਸਾਹਮਣੇ ਇਹ ਵੀ ਆ ਰਹੀ ਹੈ ਕਿ ਇਸ ਤੋਂ ਪਹਿਲਾਂ ਵੀ ਇਸ ਦੇ ਇੱਕ ਭਰਾ ਦੀ, ਜੋ ਵੱਡਾ ਭਰਾ ਸੀ, ਨਸ਼ਿਆਂ ਕਰਕੇ ਉਸ ਦੀ ਮੌਤ ਹੋ ਚੁੱਕੀ ਹੈ। ਇੱਕ ਹੋਰ ਭਰਾ ਜੋ ਕਿ ਨਸ਼ਿਆਂ ਕਰਕੇ ਜੇਲ੍ਹ ਦੇ ਵਿੱਚ ਬੰਦ ਹੈ। ਤੇ ਮਾਂ ਦੀ ਗੱਲ ਜੋ ਹੈ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀ ਹੈ, ਕਿਉਂਕਿ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤਾਂ ਮੌਕੇ ਦੀ ਸਥਿਤੀ ਕੀ ਕੁਝ ਬਣੀ ਹੋਈ ਹੈ ਤੁਹਾਨੂੰ ਉਹ ਦਿਖਾਉਂਦੇ ਹਾਂ, ਤੇ ਪੂਰੇ ਮਾਮਲੇ ਨੂੰ ਲੈ ਕੇ ਪਤਨੀ ਦਾ ਕੀ ਕੁਝ ਕਹਿਣਾ ਹੈ ਤੇ ਨਾਲ ਹੀ ਚਾਚੇ ਦਾ ਕੀ ਕੁਝ ਕਹਿਣਾ ਹੈ ਉਹ ਵੀ ਸੁਣਾਉਂਦੇ ਹਾਂ।
ਕਹਿੰਦੇ ਮੈਨੂੰ ਉਹੋ ਹੀ ਲਿਆ ਕੇ ਦਿਓ, ਮੈਂ ਉਹੀ ਕਰਨਾ।
ਅੱਛਾ।
ਹਾਂ।
ਤੇ ਫਿਰ ਉਹ ਸਮਾਨ ਲਿਆ ਕੇ ਨਹੀਂ ਦਿੱਤਾ ਤੁਸੀਂ?
ਡਾਕਟਰਾਂ ਨੇ ਮਨਾ ਕੀਤਾ ਸੀ ਕਿ ਸਮਾਨ ਨਹੀਂ ਦੇਣਾ।
ਅੱਛਾ। ਹੂੰ।
ਹਾਂ।
ਤੇ ਸਰਕਾਰ ਨੇ ਵੀ ਮੁਹਿੰਮ ਛੇੜੀ ਹੈ ਕਿ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਅਸੀਂ ਉਹਨਾਂ ਨੂੰ।
ਭਾਜੀ, ਮੇਰਾ ਤੇ ਘਰ ਬਰਬਾਦ ਹੋ ਗਿਆ, ਮੇਰੇ ਤੇ ਨਿੱਕੇ ਨਿੱਕੇ ਬੱਚੇ ਆ, ਮੈਂ ਕਿਹੜੇ ਖੂਹ 'ਚ ਪਾਉਣਾ ਇਹਨਾਂ ਨੂੰ।
ਹੂੰ।
ਤੁਹਾਡੇ ਪਿੰਡੋਂ ਮਿਲ ਜਾਂਦੀ?
ਨਸ਼ਾ ਇੱਥੋਂ ਹੀ ਪਿੰਡੋਂ ਹੀ ਮਿਲਦਾ ਸੀ।
ਤੇ ਬੱਚੇ ਕਿੰਨੇ ਨੇ ਤੁਹਾਡੇ?
ਮੇਰਾ ਕੁੜੀ ਮੁੰਡਾ, ਵੇਖੋ ਬੇਟੀ ਮੇਰੀ।
ਇੱਕ ਵੱਡਾ ਇਹਦੇ ਤੋਂ ਪਹਿਲਾਂ ਮਰਿਆ ਵਾ, ਉਹ ਵੀ ਨਸ਼ਾ ਕਰਕੇ।
ਅੱਛਾ, ਉਹ ਵੀ ਨਸ਼ੇ ਨਾਲ ਮਰਿਆ?
ਉਹ ਵੀ ਨਸ਼ਾ ਕਰਕੇ। ਇੱਕ ਅੰਦਰ ਪਿਆ ਨਸ਼ਾ ਉਹ ਵੀ ਕਰਦਾ।
ਅੱਛਾ, ਉਹ ਵੀ ਨਸ਼ਾ ਕਰਦਾ।
ਉਹ ਵੀ ਨਾ ਤੇ ਵੀ ਨਸ਼ੇ ਨਾਲ ਗਿਆ। ਇੰਨਾ ਕੁ ਪੰਡੋਰੀਆਂ ਚ, ਪੰਡੋਰੀ ਮਹਿਮਾ ਪੰਡੋਰੀ ਚ ਕਿਤੇ ਨਸ਼ਾ ਵੀ ਤੁਸੀਂ ਆਖੋਗੇ ਕਿ ਛੱਡ ਹੀ ਗੱਲਾਂ ਦਾ। ਸਾਨੂੰ ਉਹਨੇ ਖੰਡ ਚਾਹ ਨਹੀਂ ਮਿਲਦੀ ਜਿੰਨਾ ਸਾਨੂੰ ਇਹ ਸਮਾਨ ਮਿਲਦਾ।
ਉੱਥੋਂ ਦਾ ਕੋਈ ਮੋਹਤਬਾਰ ਕੋਈ ਡੱਕਣ ਦੀ ਕੋਸ਼ਿਸ਼ ਨਹੀਂ ਕਰਦਾ?
ਕੋਈ ਕੋਸ਼ਿਸ਼ ਨਹੀਂ ਕਰਦਾ, ਨਾ ਕੋਈ ਮੈਂਬਰ ਨਾ ਕੋਈ ਸਰਪੰਚ, ਕੋਈ ਕੋਸ਼ਿਸ਼ ਨਹੀਂ ਕਰ ਰਿਹਾ। ਕਹਿ ਵੀ ਰਹਿੰਦੇ ਮੈਂਬਰਾਂ ਸਰਪੰਚਾਂ ਨੂੰ ਵੀ ਕੁਛ ਨਾ ਕੁਛ ਸੋਚੋ, ਕੁਛ ਕਰੋ ਇਹਦੇ ਬਾਰੇ, ਸਾਡੇ ਪੁੱਤ ਰੁੱਟਦੇ ਜਾਂਦੇ, ਪਰ ਉਹ ਨਹੀਂ ਸੁਣਦੇ ਸਾਡੀ।